ਕਿੰਨੀਆਂ ਕੁ ਸਹੇਲੀਆਂ ਬਾਈ ਤੁਹਾਡੀਆਂ?
ਇੱਕ ਆ ਭਾਈ।
ਇੱਕੋ ਹੀ ਆ?
ਇੱਕੋ ਹੀ ਹੈ ਜੀ।
ਕੈਮਰੇ 'ਚ ਇਹ ਕਹਿਣਾ ਪੈਂਦਾ ਨਾ,
ਕਹਿਣਾ ਪੈਂਦਾ ਐਵੇਂ ਭਰਜਾਈ ਨਾਰਾਜ਼ ਹੋ ਜੂਗੀ। ਉਹ ਜਦੋਂ ਇਹਨੇ ਜਾਣਾ, ਤੁਸੀਂ ਇੰਸਟਾ ਤੇ ਪਾਣੀ, ਇਹਨੇ ਸਾਰਿਆਂ ਨੂੰ ਭੇਜਣੀ ਆਂਦੇ ਮੈਂ ਇੱਕ ਹੀ ਗਿਆ ਸੀ।
ਵੈਸੇ ਜੇ ਤੁਹਾਨੂੰ ਚਾਹੀਦੀ ਹੋਏ, ਕਿੱਦਾਂ ਦੀ ਚਾਹੀਦੀ?
ਬਸ ਵਧੀਆ ਹੋਵੇ ਜੀ ਥੋੜੀ।
ਬਸ ਛੋਟੀ ਛੋਟੀ ਹੋਵੇ।
ਸਾਹ ਚੱਲਦੇ ਹੁਣ।
ਜੇ ਆ ਕੇ ਪ੍ਰਪੋਜ਼ ਕਰੇ ਤੁਹਾਨੂੰ ਲੰਬੀ ਕੁੜੀ ਤਾਂ ਤੁਸੀਂ ਕਰ ਲੋਗੇ ਐਕਸੈਪਟ?
ਹੁਣ ਆਉਂਦੀ ਹੋਣੀ।
ਇਹਨੂੰ ਬੋਣੀ ਨਹੀਂ ਕਰਦੀ, ਲੰਬੀ ਦਾ ਤਾਂ ਬੜੀ ਦੂਰ ਦਾ ਸਵਾਲ ਆ ਜੀ। ਸੱਚ ਦੱਸਿਓ, ਕੁੜੀਆਂ ਦੀ ਹਾਈਟ ਪੰਜ ਫੁੱਟ ਤਿੰਨ ਤੋਂ ਉੱਤੇ ਹੁੰਦੀ ਨਹੀਂ।
ਹਾਂ।
ਪੰਜ ਤਿੰਨ ਚਾਰ ਪੰਜ, ਬਸ ਪੰਜ ਤੋਂ ਉੱਤੇ ਤਾਂ ਕੋਈ ਹੈ ਨਹੀਂ।
ਮਾੜਾ ਜਿਹਾ।
ਕਮੈਂਟ 'ਚ ਦੇਖ ਲਿਓ ਭਾਜੀ, ਉਹ ਦੋ ਚਾਰ ਹੀ ਹੁੰਦੀਆਂ ਭਾਜੀ, ਸੋਚੋ ਦੋ ਚਾਰ ਹੁੰਦੀਆਂ ਨੇ, ਲੰਬੀ ਨਿਕਲਦੀ ਆ। ਬਾਪੂ ਨਾਲ ਹੁਣੀ ਗੱਲ ਹੋ ਕੇ ਹਟੀ ਆ।
ਅੱਛਾ।
ਬਾਪੂ ਨਾਲ ਦੇ ਭੈਣ ਨਾਲ ਆਹ ਦੇਖ ਲਓ ਕਾਲ ਹਿਸਟਰੀ ਬਾਪੂ ਭੈਣ।
ਹਾਂ।
ਕੋਈ ਕੁੜੀ ਦੇ ਹੈਗੀ ਦੱਸ ਦਿਓ ਤੁਸੀਂ।
ਨਹੀਂ ਤਾਂ ਉਹ
ਨਾਮ ਚੇਂਜ ਹੋ
ਤੁਹਾਨੂੰ ਆਪਾਂ ਜੇ ਡੇਅਰ ਦਈਏ ਕਿ ਤੁਸੀਂ ਆਪਣੇ ਬਾਪੂ ਨੂੰ ਆਈ ਲਵ you ਬੋਲਣਾ?
ਹਾਂਜੀ ਭਾਜੀ, ਹੁਣੀ ਚੱਕੋ।
ਬੋਲ ਦੋਗੇ?
ਭਾਜੀ ਹੁਣੀ। Daddy, I love you. Thank you. Thank you, thank you. ਬਾਪੂ ਸਾਡਾ ਬਣੀ ਹੈ ਜੀ ਪੂਰਾ।
ਅੱਛਾ।
ਬਾਪੂ ਵੱਲੋਂ ਕੋਈ ਰੋਕ ਟੋਕ ਨਹੀਂ।
ਤੇ ਇੱਥੇ ਘੁੰਮਣ ਫਿਰਨਗੇ, ਉਦਾਂ ਹੀ ਇੱਥੇ ਰਹਿੰਦੇ?
ਭਾਈ ਤੁਹਾਨੂੰ ਪਤਾ ਹੀ ਆ, ਤੁਸੀਂ ਵੀ ਜੋ ਕਰਦੇ ਫਿਰਦੇ, ਅਸੀਂ ਵੀ ਉਹੀ ਕਰਦੇ ਫਿਰਦੇ ਆ।
ਅਸੀਂ ਤਾਂ ਭਾਜੀ ਕੰਮ ਕਾਰ ਕਰਦੇ ਆ।
ਅਸੀਂ ਵੀ ਕੰਮਕਾਰ ਹੀ ਕਰਦੇ
ਭਾਈ, ਹੁਣ ਡਿਊਟੀ ਤੇ ਆ ਭਾਈ।
ਆ ਭਾਈ, ਜਿਹੜੀ ਡਿਊਟੀ ਕਰ ਰਹੇ ਆ ਨਾ, ਇਹ ਸਾਨੂੰ ਡਿਊਟੀ ਬਹੁਤ ਪੈਂਦੀ ਆ।
ਡਿਊਟੀ ਬਹੁਤ ਪੈਂਦੀ ਆ, ਬਹੁਤ ਡਿਊਟੀ।
ਕਿਹੜੀ ਡਿਊਟੀ ਕਰ ਰਹੇ ਹੋ?
ਬਾਹ ਭਾਜੀ, ਅੱਖਾਂ ਦਿੱਤੀਆਂ ਹੋਈ ਜਾਂਦੀਆਂ।
ਰਾਖੀ ਕਰਦੇ ਨੇ ਭਾਈ, ਚੋਬਰਾਂ ਦੀ ਰਾਖੀ ਕਰਦੇ ਨੇ।
ਸਰਕਾਰ ਨੇ ਡਿਊਟੀ ਲਾਈ ਆ ਤੇਲ ਫੂਕਣ ਦੀ।
ਅੱਛਾ ਵੈਸੇ ਅਹ, ਮੁੰਡੇ ਗੁੰਡੇ ਹੁੰਦੇ ਨਾ ਗੇੜੀਆਂ ਗੁੜੀਆਂ ਮਾਰਦੇ, ਤੁਸੀਂ ਕਿੰਨੀਆਂ ਕੁ ਗੇੜੀਆਂ ਮਾਰਦੇ?
ਭਾਈ ਨਹੀਂ, ਬੈਠੇ ਸੀਗੇ ਤੁਹਾਡੇ ਸਾਹਮਣੇ।
ਤੋਂ ਲੈ ਕੇ ਭਾਈ ਸ਼ਾਮ ਤੱਕ ਇੱਥੇ ਹੀ ਕੰਮ ਤੇ ਆ ਭਾਈ।
ਆਈ ਹੈ ਜੀ ਗੇੜੀ ਵਾਲਾ।
ਨਹੀਂ ਸ਼ਰੀਫ ਭਾਈ, ਇਹ ਇੰਦਾ ਕੋਈ ਪਤਾ
ਲੱਗੇ ਆ ਜੀ।
ਸਾਨੂੰ ਇਹ ਲੈ ਕੇ ਆਇਆ ਬਾਈ।
ਅੱਛਾ।
ਕਹਿੰਦਾ ਤੁਹਾਨੂੰ ਲੈ ਕੇ ਜਾਣਾ, ਕਹਿੰਦਾ ਤੁਹਾਨੂੰ chandigarh ਘੁਮਾਉਣਾ, ਤੁਸੀਂ ਉਦਾਂ ਨਹੀਂ ਘੁੰਮਿਆ ਜਿੱਦਾਂ ਮੈਂ
ਅੱਛਾ।
ਇੱਦਾਂ ਮੈਂ ਗਿਆ।
ਤਾਂ ਪਿੰਡ ਚ ਰਹਿੰਦੇ।
ਆਹੋ, ਸਹੀ ਗੱਲ ਹੈ।
ਉਂਝ ਉਂਝ ਤੇ ਤੁਸੀਂ ਆਂਦੇ ਨਹੀਂ?
ਨਹੀਂ ਉਹ ਤਾਂ ਕਿੱਥੇ ਯਾਰ।
ਨਹੀਂ ਨਹੀਂ ਭਰਾਵਾ, ਹਰ ਵੀਕ ਇੱਥੇ ਹੁੰਦੇ ਆ। ਹਰ ਵੀਕ ਇੱਥੇ ਹੁੰਦੇ ਆ ਭਰਾਵਾ।
ਹਰ ਵੀਕ ਇੱਥੇ ਹੁੰਦਾ ਬਾਈ।
ਨਹੀਂ, ਸਾਰੇ ਇੱਥੇ ਹੀ ਹੁੰਦੇ ਭਰਾਵਾ, ਟੋਲਾ
ਇਹਨੂੰ ਸਭ ਪਤਾ, ਸਾਨੂੰ ਤਾਂ ਚੌਂਕ ਐ ਲੱਗਦੇ ਇੱਕੋ ਜਿੱਕੇ ਆ।
ਸਾਰੇ ਇੱਧਰ ਹੀ ਮਿਲਨੇ ਆ ਸਾਰੇ ਚਿਹਰੇ।
ਅੱਛਾ, ਤੇ ਤੁਸੀਂ ਤੁਸੀਂ ਕਦੋਂ ਆਉਂਦੇ ਹੋ?
ਅਸੀਂ ਇਹਨਾਂ ਨਾਲ ਹੀ ਆਈਦਾ ਜਦੋਂ ਇਹ ਆਵਾਜ਼ ਕਰਦਨ, ਫੋਨ ਕਰਦਨ।
ਗੱਡੀ ਦੀ ਚਾਬੀ ਚੈੱਕ ਕਰੋ ਕਿਹਦੀ ਜੇਬ 'ਚ ਆ, ਆਪੇ ਪਤਾ ਲੱਗ ਜੂ।
ਜਿਹਦੇ ਕੋਲ ਚਾਬੀ ਉਹ ਲੈ ਕੇ ਆਇਆ ਆਪਾਂ ਨੂੰ।
ਅੱਛਾ।
ਚੈੱਕ ਕਰ ਲਓ ਜੇਬ ਇਹਦੀ ਜੇਬ ਚ ਆ, ਸਮਾਨ ਵੀ ਲੱਭ ਜੂ।
ਅੱਛਾ, ਵੈਸੇ ਗੇੜੀਆਂ ਤੁਸੀਂ ਸਭ ਤੋਂ ਜ਼ਿਆਦਾ ਮਾਰਦੇ ਹੋ?
ਨਹੀਂ ਨਹੀਂ ਭਾਈ, ਸਾਰੇ ਮਾਰਦੇ।
ਸਾਰੇ ਮਾਰਦੇ।
ਸਾਰੇ ਭਾਈ, ਤੁਹਾਨੂੰ ਮੰਨਦੇ ਨਹੀਂ ਪਏ।
ਸਾਰਾ ਜੋ ਦੱਸ ਨਹੀਂ।
ਆਹੀ ਹੈ।
ਭਾਈ ਖੜਾ ਸੁਨੱਖਾ ਮੁੰਡਾ ਇਹ ਆ।
ਨਹੀਂ ਭਾਈ, ਉਹ ਸਾਊ ਮੁੰਡਾ, ਉਹ ਪਾਠੀ ਸਿੰਘ ਆ, ਉਹ ਸਾਡੇ ਚੋਂ ਪਾਠੀ ਸਿੰਘ ਮੁੰਡਾ ਇੱਕ। ਤੁਹਾਨੂੰ ਬੰਦਾ ਪਤਾ ਭਗਤੀ ਵਾਲਾ ਨਾਲ ਰੱਖਣਾ ਪੈਂਦਾ, ਕੰਮਕਾਰ ਸਹੀ ਚੱਲਦਾ। ਇਹਦੇ ਆਸਰੇ ਆਪਾਂ ਬਚ ਜਾਂਦੇ ਆ।
ਅੱਛਾ, ਮੈਂ- ਵੈਸੇ ਸਹੇਲੀਆਂ ਵਾਲਾ ਕਿਹੜਾ ਤੁਹਾਡੇ ਚੋਂ?
ਆਹ ਭਾਜੀ, ਆਹ ਭਾਜੀ
ਕਰਿੰਦਾ ਭਾਈ, ਕਰਿੰਦਾ।
ਭਾਜੀ ਇੱਕ ਨੰਬਰ, ਇਹਦੀ ਸ਼ਕਲ ਤੇ ਨਾ ਜਾਈਓ, ਸਟੱਡ ਆ ਪੂਰਾ ਪੂਰਾ ਸਟੱਡ ਇੱਕ ਨੰਬਰ।
ਕਿੰਨੀਆਂ ਕੁ ਸਹੇਲੀਆਂ ਬਾਈ ਤੁਹਾਡੀਆਂ?
ਇੱਕ ਆ ਭਾਈ।
ਇੱਕੋ ਹੀ ਆ?
ਇੱਕੋ ਹੀ ਹੈ ਜੀ।
ਕੈਮਰੇ 'ਚ ਇਹ ਕਹਿਣਾ ਪੈਂਦਾ ਨਾ।
ਕਹਿਣਾ ਪੈਂਦਾ ਐਵੇਂ ਭਰਜਾਈ ਨਾਰਾਜ਼ ਹੋ ਜੂਗੀ। ਉਹ ਜਦੋਂ ਇਹਨੇ ਜਾਣਾ, ਤੁਸੀਂ ਇੰਸਟਾ ਤੇ ਪਾਣੀ, ਇਹਨੇ ਸਾਰਿਆਂ ਨੂੰ ਭੇਜਣੀ ਆਂਦੇ ਮੈਂ ਇੱਕ ਹੀ ਗਿਆ ਸੀ।
ਤੇਰੇ ਬਾਰੇ ਗਿਆ।
ਤੇਰੇ ਬਾਰੇ ਗੱਲ
ਨਾਂ ਨਹੀਂ ਲੈਣਾ, ਬੇਬੀ ਬੂਬੀ ਗਿਆ।
ਨਾਮ ਨਹੀਂ ਲੈਣਾ, ਇਹਨੂੰ ਕਹਿੰਦਾ ਨਾਮ ਲੈ ਦੇ ਇੱਕ ਦਾ।
ਹਾਂ ਬਸ।
ਕੀ ਨਾਮ ਆ ਜੀ ਭਾਬੀ ਦਾ?
ਹੈ ਹੀ ਨਹੀਂ ਭਾਜੀ ਕੋਈ।
ਨਾਮ ਹੀ ਨਹੀਂ ਹੈਗਾ।
ਇਮੇਜਿਨੇਸ਼ਨ ਚ ਆ ਭਾਈ ਉਹ।
ਇਮੇਜਿਨੇਸ਼ਨ।
ਕਿਸੇ ਹੋਰ ਨੇਸ਼ਨ ਦੀ ਆ।
ਸਾਰਿਆਂ ਨੂੰ ਭੇਜਣੀ ਵੀਡੀਓ ਮੇਰੇ ਵੀ ਆ ਤੇਰੇ ਲਈ ਗਿਆ ਮੈਂ।
ਕਿਸੇ ਹੋਰ ਨੇਸ਼ਨ ਦੀ ਆ ਉਹ, ਇਮੇਜਿਨੇਸ਼ਨ ਦੀ।
ਉਹ ਨੇਸ਼ਨ ਰਸ਼ੀਅਨ ਦਾ ਨਹੀਂ।
ਉਹ ਨਾ
ਅੱਛਾ, ਵੈਸੇ ਅਹ, ਤੁਹਾਡੀ ਹੈਗੀ ਹੈ ਕਿ ਨਹੀਂ ਹੈਗੀ?
ਨਹੀਂ ਸਿੰਗਲ
ਨਹੀਂ?
ਓਹੋ, ਮੈਂ ਭੇਜ ਦੂੰਗਾ ਭਾਜੀ ਇਹਦੀ ਹੈ ਨਹੀਂ।
ਭਰਾਵਾ, ਭਾਬੀ ਨੇ ਇੰਟਰਵਿਊ ਦੇ ਬੜੀ ਫਿਰਨੀ ਭੈਣ ਕਰੇ
ਆਪਾਂ ਭੇਜ ਦਾਂਗੇ, ਇਹਦੀ ਹੈ ਨਹੀਂ।
ਸਿੰਗਲ।
ਵੈਸੇ ਜੇ ਤੁਹਾਨੂੰ ਚਾਹੀਦੀ ਹੋਏ, ਕਿੱਦਾਂ ਦੀ ਚਾਹੀਦੀ?
ਬਸ ਵਧੀਆ ਹੋਵੇ ਜੀ ਥੋੜੀ।
ਬਸ ਛੋਟੀ ਛੋਟੀ ਹੋਵੇ।
ਸਾਹ ਚੱਲਦੇ ਹੁਣ।
ਸਾਹ ਚੱਲਦੇ ਹੋ ਕਹਿੰਦਾ।
ਥੋੜੀ ਛੋਟੀ ਹੋਵੇ।
ਥੋੜੀ ਛੋਟੀ ਹੋਵੇ ਭਾਜੀ, ਬਰਾਬਰ ਦੀ ਹੋਵੇ ਥੋੜੀ।
ਹੈਂ?
ਹਾਈਟ ਮੈਚ ਹੋਣੀ ਚਾਹੀਦੀ, ਬਾਕੀ ਕੋਈ ਗੱਲ
ਕਿਤੇ ਮੇਰੇ ਵਰਗੀ ਹੋ ਗਈ, ਦੇਖੋ ਕਿੱਦਾਂ ਲੱਗਣਾ, ਇੱਥੇ ਬੜਾ ਲੱਗਣਾ ਉਹਨੇ।
ਵੈਸੇ ਸਹੀ ਗੱਲ ਭਾਜੀ, ਜੇ ਕੋਈ ਲੰਬੀ ਕੁੜੀ ਤੁਹਾਨੂੰ ਆਪ ਆ ਕੇ ਪ੍ਰਪੋਜ਼ ਕਰੇ ਫਿਰ?
ਉਹਨੇ ਦੇਖਣਾ ਹੀ ਨਹੀਂ ਮੈਨੂੰ।
ਇਹਦਾ ਵਿਸ਼ਵਾਸ ਹੈ ਜੀ, ਵਿਸ਼ਵਾਸ।
ਜੇ ਆ ਕੇ ਪ੍ਰਪੋਜ਼ ਕਰੇ ਤੁਹਾਨੂੰ ਲੰਬੀ ਕੁੜੀ ਤਾਂ ਤੁਸੀਂ ਕਰ ਲੋਗੇ ਐਕਸੈਪਟ?
ਹੁਣ ਉਹਦੀ ਹੋਣੀ।
ਫੇਰ ਕੰਪਲੀਟ ਕਰਦੀ ਸੀ ਵਿਚਾਰੀ।
ਫੇਰ ਮਿਲਿਆ ਹੋਣਾ ਫਿਰ ਉਹ।
ਮਤਲਬ ਤੁਹਾਨੂੰ ਇੰਨਾ ਭਰੋਸਾ ਕਿ ਕੋਈ ਨਹੀਂ ਕਰੂਗੀ ਪ੍ਰਪੋਜ਼?
ਕੋਈ ਵੀ ਨਹੀਂ।
ਲੰਬੀ ਕੁੜੀ ਤਾਂ ਨਹੀਂ ਕਰਦੀ ਯਾਰ ਭਾਜੀ।
ਜੇ ਕਿਤੇ ਵਾਕਈ
ਇਹਨੂੰ ਬੋਣੀ ਨਹੀਂ ਕਰਦੀ, ਲੰਬੀ ਦਾ ਤਾਂ ਬੜੀ ਦੂਰ ਦਾ ਸਵਾਲ ਆ।
ਤੇ ਜੇ ਕਿਤੇ ਵਾਕਈ ਕੋਈ ਪਸੰਦ ਕਰ ਜੇ ਤੁਹਾਨੂੰ?
ਫਿਰ ਕਿ ਰੱਬ ਰੱਖੇ, ਫਿਰ
ਫੇਰ ਰੱਬ ਰੱਖੇ, ਫਿਰ ਆਹ ਹੈਗੀ ਆ ਜੀ, ਇਹਨਾਂ
ਬਤਾਲ ਦੇਖਿਆ ਬਤਾਲ, ਫਿਰ ਉਹਦੇ ਵਾਂਗੂ ਬਹਿ ਜਾ ਕਰੂਗਾ।
ਤੇ ਜੇ ਤੁਹਾਨੂੰ ਕੋਈ ਛੋਟੀ ਹਾਈਟ ਦੀ ਕਰੇ?
ਹੈਗੀ ਆ।
ਭਾਈ, ਛੋਟੀ ਹਾਈਟ ਪਹਿਲੀ ਗੱਲ ਤਾਂ ਯਾਰ ਕੁੜੀਆਂ ਦੀ ਭਾਜੀ ਹਾਈਟ ਤੋਂ ਮੈਟਰ ਹੀ ਨਹੀਂ ਕਰਦਾ ਆਪਾਂ ਨੂੰ, ਠੀਕ ਆ? ਆਪਾਂ ਜਿੰਨੇ ਲੰਬੇ ਹੈਗੇ ਆ।
ਏਦਾਂ ਕਹਿਣਾ ਹੀ ਪੈਂਦਾ, ਤੁਹਾਨੂੰ ਪਤਾ।
ਚਲੋ ਤੁਸੀਂ ਕੈਮਰੇ ਤੇ ਲਾ ਲਓ ਭਾਜੀ, ਸੱਚ ਦੱਸਿਓ, ਕੁੜੀਆਂ ਦੀ ਹਾਈਟ ਪੰਜ ਫੁੱਟ ਤਿੰਨ ਤੋਂ ਉੱਤੇ ਹੁੰਦੀ ਨਹੀਂ।
ਹਾਂ।
ਪੰਜ ਤਿੰਨ ਚਾਰ ਪੰਜ, ਬਸ ਪੰਜ ਤੋਂ ਉੱਤੇ ਤਾਂ ਕੋਈ ਹੈ ਕਮੈਂਟ 'ਚ ਦੇਖ ਲਿਓ ਭਾਜੀ, ਉਹ ਦੋ ਚਾਰ ਹੀ ਹੁੰਦੀਆਂ ਭਾਜੀ, ਸੋਚੋ ਦੋ ਚਾਰ ਹੁੰਦੀਆਂ ਜਿਹੜੀ ਲੰਬੀ ਨਿਕਲਦੀ ਆ।
ਮਾੜਾ ਜਿਹਾ।
ਉਹ ਦੋ ਚਾਰ ਤੁਹਾਡੇ ਕੋਲ ਹੈਗੀਆਂ ਕਿ ਨਹੀਂ?
ਉਹਨੇ ਕਿਹੜਾ ਦੇਖਣਾ ਨਹੀਂ ਭਾਜੀ, ਹੈ ਨਹੀਂ ਯਾਰ, ਕੀ ਕਰੀਏ ਯਾਰ।
ਛੋਟੀਆਂ ਹੀ ਆ।
ਭਾਜੀ ਛੋਟੀਆਂ ਹੀ ਆ ਯਾਰ।
ਕਿੰਨੀਆਂ ਹੈ?
ਛੋਟੀਆਂ ਨਹੀਂ, ਛੋਟੀ ਆ।
ਕਿੰਨੀਆਂ?
ਛੋਟੀਆਂ ਨਹੀਂ, ਛੋਟੀ ਆ ਭਾਜੀ, ਇੱਕ ਹੀ ਆ ਯਾਰ।
ਸ਼ਹਿਰ ਹੋਊਗਾ,
ਉਸੇ ਸ਼ਹਿਰ 'ਚ ਇਹਦੀ ਇੱਕ ਇੱਕ ਸਹੇਲੀ ਹੈ।
ਬਸ ਲੋਕੇਸ਼ਨ ਭੇਜ ਦਿੰਦਾ ਵੀ ਇੱਧਰ ਆ ਗਏ, ਇੱਧਰ ਵਾਲੀ ਆ ਜਾਵੇ ਬਸ।
ਇਹਨੂੰ ਸ਼ਹਿਰ ਪੁੱਛੋ ਕਿੰਨੇ ਆ ਪਹਿਲਾਂ ਤਾਂ ਪੰਜਾਬ 'ਚ।
ਜਲੰਧਰ ਚੱਲ ਜਾਓ, ਅੰਮ੍ਰਿਤਸਰ ਚੱਲ ਜਾਓ, chandigarh ਆ ਜਾਓ, ਕਿਤੇ ਵੀ ਚੱਲ ਜਾਓ, ਇਹਦੀ ਕਿਤੇ ਨਾ ਕਿਤੇ ਹੈਗੀ ਹੈ।
ਭਾਜੀ ਅੱਜ ਮੈਨੂੰ ਇੱਕ ਗੱਲ ਦਾ ਅਹਿਸਾਸ ਹੋ ਗਿਆ ਕਿ ਆਪਣੇ ਭੇਤ ਨਾ ਖੋਲੋ।
ਬੰਦਾ ਫੜਿਆ ਜਾਂਦਾ।
ਸਹੀ ਗੱਲ।
ਤੇ ਮਤਲਬ ਜੇ ਜੇ ਇਹ ਚੀਜ਼ ਮੰਨ ਲਓ ਇੰਟਰਵਿਊ 'ਚ ਪੈ ਜੇ ਤਾਂ ਮਤਲਬ ਇਹ ਕਿ ਤੁਹਾਡੀਆਂ ਹੈਗੀਆਂ ਸਹੇਲੀਆਂ ਤੇ ਸਾਰੇ ਕੋਲ ਪਹੁੰਚ ਜੂਗੀ।
ਨਾਲ ਦੇ ਬੰਦੇ ਮਾਰਦੇ ਵੈਸੇ। ਸਭ ਨੂੰ ਪਤਾ ਇੱਕ ਹੀ ਹੈ ਮੇਰੀ, ਸਾਰਿਆਂ ਨੂੰ ਪਤਾ ਹੀ ਆ।
ਸਭ ਨੂੰ ਪਤਾ ਸਭ ਨੂੰ ਪਤਾ ਇੱਕ ਆ।
ਦੱਸਣ ਦੀ ਲੋੜ ਨਹੀਂ।
ਬਾਈ ਉਹਨਾਂ ਨੂੰ ਕਿੰਨੀਆਂ ਹੈਗੀਆਂ ਨਾ।
ਸਾਰਿਆਂ ਨੂੰ ਪਤਾ ਮੇਰੀ ਇੱਕ ਇੱਕ ਹੀ ਆ। ਸਾਰਿਆਂ ਨੂੰ ਪਤਾ ਮੇਰੀ ਇੱਕ ਇੱਕ ਹੀ ਆ।
ਮਤਲਬ ਤੁਹਾਨੂੰ ਇੰਨਾ ਹੈ ਕਿ ਹਾਂ ਜੇ ਸਾਰਿਆਂ ਕੋਲ ਪਹੁੰਚ ਗਈ ਤੁਸੀਂ ਸਾਂਭ ਲੋਗੇ।
ਨਹੀਂ ਭਾਜੀ ਯਾਰ, ਸਾਹਮਣਾ ਪੈਂਦਾ, ਹੁਣ ਕੀ ਕਰੀਏ, ਡਿਊਟੀ ਬੜੀ ਪੈ ਜਾਂਦੀ ਆ।
ਨਾ ਨਹੀਂ ਨਾ ਹੁੰਦੀ, ਇਹ ਵਿਚਾਰੇ ਮੁੰਡਿਆਂ ਕੋ ਨਾ ਨਹੀਂ ਹੁੰਦੀ।
ਮਤਲਬ ਇੱਕ ਤਰ੍ਹਾਂ ਨਾਲ ਮੰਨ ਗਿਆ ਕਿ ਇਹਨਾਂ ਦੀਆਂ ਹੈਗੀਆਂ।
ਦਿਲ ਨਹੀਂ ਤੋੜੀਦਾ ਕਿਸੇ ਦਾ ਯਾਰ, ਦਿਲ ਨਹੀਂ ਤੋੜੀਦਾ।
ਅੱਛਾ ਵੇ ਕੁੜੀਆਂ ਪਿੱਛੇ ਗੇੜਾ ਕੌਣ ਮਾਰਦਾ?
ਭਾਜੀ ਚਲੋ ਮੈਂ ਮੰਨ ਲਿਆ, ਕਹਿੰਦੇ ਆ ਨਾ ਪੈਦਲ ਚੱਲਣ ਨਾਲ ਹਾਈਟ ਵੱਧਦੀ ਆ, ਇਹਨਾਂ ਦਾ ਫਿਰ ਮਾਰੇ ਹੀ ਨਹੀਂ ਇਸ ਹਿਸਾਬ ਨਾਲ ਗੇੜਾ
ਨਹੀਂ ਭਾਜੀ, ਪਹਿਲਾਂ ਲੰਬਾ ਸੀਗਾ, ਇਹਨੇ ਮਾਰ ਮਾਰ ਕੇ ਬੜਾ ਸ਼ਰਿੰਕ ਹੋ ਗਿਆ ਹੈਗਾ। ਸਹੀ ਗੱਲ ਹੈ। ਹੁਣ ਤੁਸੀਂ ਆਪ ਦੇਖ ਲਓ, ਹੁਣ ਤੁਸੀਂ ਆਪ ਦੇਖ
ਇਹਦੀਆਂ ਹੱਡੀਆਂ ਘਸ ਗਈਆਂ।
ਅੱਛਾ।
ਬਣਿਆ ਕੁਛ ਨਹੀਂ।
ਰੰਗ ਹੀ ਕਰਨਾ ਬਸ।
ਲੈ ਕੇ ਮਾਰਦਾ ਸੀ।
ਲੈ ਕੇ ਝੂਟੇ ਹੀ ਬਚੇ ਮਗਰ।
ਭਾਜੀ, ਤੂੰ ਗੇੜੀ ਮਾਰਦੇ ਰਹੇ ਹੋ?
ਧੁੱਪੇ ਹੀ ਕੰਮ ਹੁੰਦਾ ਸਰ।
ਭਾਜੀ ਆਹ ਕੀ ਕਰੀ ਜਾਂਦੇ?
ਉਹ ਤਾਂ ਬੱਕਲ ਸੈੱਟ।
ਅੱਛਾ ਵੈਸੇ ਇੱਕ ਚੀਜ਼ ਦੱਸੋ, ਜੇ ਮੰਨ ਲਓ ਕਿ ਜਿਸ ਤਰ੍ਹਾਂ ਹੁੰਦਾ ਨਾ ਕਈ ਵਾਰੀ ਡੇਅਰ ਹੀ ਹੁੰਦਾ ਵਾ, ਜੇ ਡੇਅਰ ਹੀ ਤੁਹਾਨੂੰ ਮਿਲਦਾ ਕਿ ਕੁੜੀ ਨੂੰ ਪ੍ਰਪੋਜ਼ ਕਰਨਾ,
ਹਾਂਜੀ ਹਾਂਜੀ।
ਭਾਜੀ ਹੁਣੇ ਕਰਵਾ ਲਓ, ਹਰ ਇੱਕ ਨੂੰ ਤਾਂ ਛੇੜਦਾ ਆਂਦਾ ਆ, ਦੇਖਿਓ ਜਾ ਮਾੜਾ ਉਧਰ ਜਾ, ਸਾਰੀਆਂ ਦਾ ਛੇੜਦਾ ਆਇਆ ਰਸਤੇ 'ਚ, ਕਿਹੜੀ ਛੱਡੀ ਕਿਹੜੀ ਇਹਨੇ।
ਤੁਸੀਂ ਕਰ ਲੋਗੇ?
ਬਸ ਸਾਧ ਜੇ ਬੰਦੇ ਆ ਭਾਈ।
ਇਹਨੂੰ ਕਹਿ ਦੋ ਕੋ ਆਪਣੇ ਐ ਪੱਗ ਤੇ ਹੱਥ ਰੱਖ ਕੇ ਕਹਿ ਦੇ ਵੀ ਇਹਨੇ ਇੱਕ ਵੀ ਨਹੀਂ ਛੇੜੀ ਰਸਤੇ 'ਚ, ਹੁਣੇ ਕਲੀਅਰ ਹੋਏ ਨਹੀਂ।
ਇੱਕ ਵੀ ਨਹੀਂ ਛੇੜੀ ਮੈਂ, ਇੱਕ ਵੀ ਨਹੀਂ ਛੇੜੀ ਮੈਂ।
ਆਹ ਦੇਖੋ ਏਦਾਂ ਕਰਤਾ, ਏਦਾਂ ਫਿਫਟੀ।
ਇੱਕ ਮਿੰਟ ਜਿਹੜੀ ਦੇਖੋ ਐ।
ਆਹ ਦੇਖੋ ਪੱਗ 'ਚ ਵੀ
ਆਪਾਂ ਸਾਧ ਬੰਦੇ ਆ ਭਾਈ।
ਨਹੀਂ, ਇੱਕ ਵੀ ਨਹੀਂ ਛੇੜੀ, ਜ਼ਿਆਦਾ ਛੇੜੀਆਂ।
ਸਰਾਖ ਕਰਤਾ ਇਹਨੇ ਸੋ ਖਾ ਕੇ।
ਨਹੀਂ ਨਹੀਂ ਭਾਜੀ, ਆਪਾਂ ਸ਼ਰੀਫ ਜਿਹੇ ਬੰਦੇ ਆ ਭਾਜੀ।
ਭਾਜੀ ਸ਼ਕਲ ਤੇ ਨਹੀਂ ਜਾਣਾ ਤੁਸੀਂ ਇਹਦੀ, ਮੈਂ ਤੁਹਾਨੂੰ ਕਹੀ ਜਾਣਾ ਬਾਰ-ਬਾਰ, ਇਹਦੀ ਸ਼ਕਲ ਤੇ ਨਾ ਜਾਈਓ। ਇਹਦੀ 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 ਠੋਡੀ ਦੇ ਵਾਲ ਉੱਡੀ ਤਾਂ ਆਇਆ,
ਇੱਥੋਂ ਫੜ ਲੈਂਦੇ ਆ।
ਪਾਰੀਆਂ ਬਹੁਤ ਕੀਤੀਆਂ ਇਹਨੇ।
ਅਗਲੀ ਇੱਥੋਂ ਫੜ ਲੈਂਦੀ ਆ।
ਬਹੁਤ ਬਹੁਤ ਵਧੀਆ ਭਾਜੀ, ਤੁਹਾਡੇ ਯਾਰ ਹੀ ਤੁਹਾਡੇ ਰਾਜ ਖੋਲੀ ਜਾਂਦੇ।
ਅਰਦਾਸ ਨਾ ਕਰ ਭਰਾਵਾ।
ਅਰਦਾਸ ਕਰਾ ਲਓ।
ਨਹੀਂ ਨਹੀਂ, ਇਹ ਸਾਰੇ ਗੰਦੇ ਆ।
ਅੱਛਾ ਵੈਸੇ ਅਹ, ਜਿਸ ਤਰ੍ਹਾਂ ਮੁੰਡੇ ਹੁੰਦੇ ਹੁੰਦੇ ਨਾ ਘਰੇ ਝੂਠ ਬੋਲ ਕੇ ਨਿਕਲਦੇ ਆ, ਤੇ ਤੁਸੀਂ ਝੂਠ ਬੋਲ ਕੇ ਨਿਕਲਦੇ ਘਰੋਂ?
ਨਾ ਨਾ, ਦੱਸ
ਨਾ ਨਾ ਭਾਜੀ, ਅਸੀਂ ਦੱਸ ਕੇ
ਨਹੀਂ, ਦੱਸ ਕੇ ਆਏ
ਕੇ ਆਈਦਾ ਜੀ।
ਨਹੀਂ ਆਈਦਾ,
ਦੱਸ ਕੇ ਆਏ?
ਭਾਈ, ਦੱਸ ਕੇ ਆਏ, ਦੱਸ ਕੇ ਆਏ।
ਹਾਂਜੀ।
ਅੱਛਾ
ਦੱਸ ਕੇ ਵੀ ਨਹੀਂ ਆਉਂਦੇ।
ਭਾਈ ਇੱਧਰ ਦੇਖ ਲਓ, ਬਾਪੂ ਨਾਲ ਹੁਣੀ ਗੱਲ ਹੋ ਕੇ ਹਟੀ ਆ, ਬਾਪੂ ਨਾਲ ਦੇ ਭੈਣ ਨਾਲ।
ਅੱਛਾ,
ਆਹ ਦੇਖ ਲਓ ਕਾਲ ਹਿਸਟਰੀ ਬਾਪੂ ਭੈਣ ਆ ਬਸ।
ਹਾਂ,
ਕੋਈ ਕੁੜੀ ਦੇ ਹੈਗੀ ਦੱਸ ਦਿਓ ਤੁਸੀਂ।
ਨਹੀਂ ਤਾਂ ਉਹ
ਲੈ ਮੈਂ ਤਾਂ
ਨਾਮ ਚੇਂਜ ਨਾਮ ਚੇਂਜ ਕੀਤੇ ਹੋਣੇ।
ਤੂੰ ਕੀ ਦਿਖਾਏਗਾ? ਨਾਮ ਚੇਂਜ ਲੈ, ਦੇਖਿਆ ਆਪਣੇ ਰਾਜ ਖੋਲਦਾ ਭਾਜੀ ਇਹ। ਬਾਪੂ ਨਾਲ ਹੁਣੀ ਗੱਲ ਹੋਈ ਭਾਜੀ, ਪਿੰਡ ਗਿਆ ਵਿਚਾਰਾ, ਠੀਕ ਆ, ਉਹ ਵਿਚਾਰਾ ਖੇਤਾਂ 'ਚ ਲੱਗਿਆ ਸੀ, ਅੱਜ ਮੈਂ ਇੱਧਰ ਨੂੰ ਆ ਗਿਆ, ਉਹਨੂੰ ਪਤਾ ਨਹੀਂ ਸੀ ਮੈਂ ਇੱਧਰ ਨੂੰ ਆਣਾ, ਤੇ ਮੈਂ ਹੁਣੀ ਫੋਨ ਕਰਕੇ ਦੱਸਿਆ, ਮੈਂ ਕਿਹਾ chandigarh.
ਅੱਛਾ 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 ਅੱਛਾ,
ਉਹ ਯਾਰ ਕਹਿੰਦਾ ਤੂੰ ਉੱਧਰ ਹੀ ਤੁਰਿਆ ਹੁਣ।
ਮਤਲਬ ਬਾਪੂ ਦਾ ਪੁਰਾਣਾ ਡਰ ਰਹਿ ਚੁੱਕਾ।
ਬਾਪੂ ਨਾਲ ਭਾਜੀ ਬਹੁਤ ਯਾਰੀ ਮਤਲਬ ਪੱਕੀ ਆ ਆਪਣੀ
ਇਹਦਾ ਰਿਸ਼ਤਾ ਹੋਇਆ ਨਾ ਜੀ ਉਰੇ,
ਕੀ ਹੋਇਆ ਭਾਈ, ਦੱਸੋ ਮੜੀਏ।
ਇਹਦਾ ਰਿਸ਼ਤਾ ਹੋਇਆ ਹੋਇਆ ਉਰੇ
ਬਾਪੂ ਨਾਲ। ਬਸ ਇਹ ਆ
ਔਰ ਇਹ ਰਿਸ਼ਤਾ ਆਇਆ ਕਿਹਦੀ ਕਿਹਦੀ?
ਸੋਹਣਾ ਸਾਹਿਬ ਦੀ ਕੁੜੀ ਨਾਲ। ਸੋਹਣਾ ਸਾਹਿਬ
ਲੱਗਦਾ ਭਾਈ ਤੁਹਾਨੂੰ ਮੈਂ ਮੰਗਿਆ ਦੇਖ ਲਓ ਕਿਤੇ ਅੰਗੂਠੀ ਗਾਠੀ ਹੈਗੀ ਆ। ਬਾਕੀ ਜੇ ਕੋਈ ਕੁੜੀ
ਲਾ ਕੇ ਆਇਆ ਭਾਈ, ਲਾ ਕੇ ਆਏ ਆ ਘਰੋਂ ਲਾ।
ਅੱਛਾ
ਗਾੜੀ ਹੈਗੀ ਆ ਤਾਂ ਜ਼ਰੂਰ ਮਿਲਵਾ ਦਿਓ, ਛੜੀ ਘੁੰਮਦੇ ਆ। ਇਹ ਸਨੈਪਚੈਟ ਤੇ ਫੋਨ ਆ ਗਿਆ।
ਅੱਛਾ ਅੱਛਾ, ਤੁਹਾਨੂੰ ਤੁਹਾਨੂੰ ਆਪਾਂ ਜੇ ਡੇਅਰ ਦਈਏ ਕਿ ਤੁਸੀਂ ਆਪਣੇ ਬਾਪੂ ਨੂੰ ਆਈ ਲਵ you ਬੋਲਣਾ, ਬੋਲ ਦੋਗੇ?
ਰਾਹ ਹੀ ਫੜਿਆ ਗਿਆ। ਹਾਂਜੀ ਭਾਜੀ ਹੁਣੀ ਚੱਕੋ ਭਾਜੀ ਹੁਣੀ,
ਚਲੋ।
ਉਹ ਨਹੀਂ ਕਰਨਾ ਹੁਣ ਤੇ ਆ ਪਾਪਾ ਹੈਪੀ ਬਰਥਡੇ, happy Father's Day, love you.
ਗਾਲਾਂ ਨਾ ਕੱਢੇ ਵੀ chandigarh ਗਿਆ ਹੋਇਆ ਸੀ।
ਕਹਿੰਦਾ ਚੱਲ
ਡੈਡੀ ਨੇ
ਹੈਲੋ ਹਾਂਜੀ ਡੈਡੀ ਸਤਿ ਸ਼੍ਰੀ ਅਕਾਲ।
ਸਾਲਾ ਗੇ।
Daddy I love you, daddy I love you, thank you. ਬਾਪੂ ਸਾਡਾ ਬਣੀ ਹੈ ਜੀ ਪੂਰਾ, ਬਾਪੂ ਵੱਲੋਂ ਕੋਈ ਰੋਕ ਟੋਕ ਨਹੀਂ।
ਅੱਛਾ,
ਬਾਪੂ ਕਹਿੰਦਾ ਬਸ ਕੁੜੀਆਂ ਦਾ ਲਾਂਭਾ ਨਾ ਆਵੇ, ਬਾਕੀ ਜੋ ਮਰਜ਼ੀ ਕਰ।
ਹਾਂ, ਤੇ ਵੈਸੇ ਹੁਣ, ਅਹ, ਕਿਹੜੀ ਗੱਲੋਂ ਤੁਹਾਨੂੰ ਅਹ, ਬਾਪੂ ਵੱਲੋਂ ਝਿੜਕਾਂ ਪੈਂਦੀਆਂ?
ਇਕੱਠੇ ਪੈਗ ਲਾ।
ਬਾਪੂ ਵੱਲੋਂ ਝਿੜਕਾਂ ਜੀ ਆਹੀ ਪੈਂਦੀਆਂ ਨੇ ਵੀ ਕੋਈ ਕੰਮ ਕਾਰ ਨਹੀਂ ਕਰਦਾ, ਪਹਿਲਾਂ ਤੁਰਿਆ ਰਹਿਣਾ, ਪਰ ਲਾਸਟ ਤੇ ਪੈਸੇ ਦੇ ਹੀ ਦਿੰਦਾ ਜਿੱਥੇ ਕਿਤੇ ਜਾਣਾ ਹੋਵੇ।
ਅੱਛਾ
ਹੁਣ ਵੀ ਜੇ ਫੋਨ ਕਰਦੀ ਵੀ ਪੈਸੇ ਘੱਟ ਆ, ਗੂਗਲ ਪੇ ਪਵਾ ਦਿੰਦਾ।
ਅੱਛਾ,
ਆਪ ਤਾਂ ਵਿਚਾਰਾ ਚਲਾਉਂਦਾ ਨਹੀਂ, ਆਪ ਫੋਨ ਉਹਨੇ ਸਾਨੂੰ ਆਹ ਲੈਤੇ ਆ, ਆਪ ਬਟਨ ਵਾਲੇ ਤੇ ਆ, ਭੈਣ ਨੂੰ ਕਹਿ ਦਿੰਦਾ ਇੰਨੇ ਪਾ ਦੇ ਇਹਨੂੰ, ਕੋਈ ਨਾ ਮੈਂ ਦੇ ਦਿੰਦਾ ਕੈਸ਼, ਉਹ ਪਾ
ਹਾਂ, ਅੱਛਾ
ਝੂਠ ਬੋਲਦਾ ਜੀ, ਟੀਚਰ ਆ ਇਹ ਕਾਲਜ ਦੇ ਵਿੱਚ,
ਦਿੰਦਾ ਜੀ। ਉਹ ਲੈ ਲਓ ਜੀ, ਲੱਗਦਾ ਭਾਜੀ ਕਿਸੇ
ਅੱਛਾ
ਟੀਚਰ ਆ ਇਹ
ਪਾਸਿਓਂ।
ਇਹਦੇ ਤੋਂ ਨਾ ਸੁਣੋ, ਇਹਦੇ ਤੋਂ ਸੁਣੋ।
ਕਾਲਜ ਦੇ ਵਿੱਚ। ਹਾਂ, ਇਹ ਕਾਲਜ ਵਿੱਚ ਟੀਚਰ ਆ ਜੀ ਇਹ, ਪ੍ਰੋਫੈਸਰ।
ਅੱਛਾ,
ਐਵੇਂ ਮਾਰੀ ਜਾਂਦਾ।
ਕਿਹੜੀ ਚੀਜ਼ ਦੇ ਕਿਹੜੀ ਚੀਜ਼ ਦੇ ਪ੍ਰੋਫੈਸਰ?
ਐਵੇਂ ਆਪਣੇ ਵੱਲੋਂ ਹੀ ਭਕਾਈ ਮਾਰੀ ਜਾਂਦਾ।
ਇਹ ਸੀ ਐਨ ਸੀ ਬੀ ਐਨ ਸੀ ਸਿਖਾਉਂਦਾ ਹੈ ਜੀ।
C N C P N C
B N C
C N C V N C ਨਵੀਂ ਚੀਜ਼ ਆ ਗਈ ਭਾਜੀ।
ਉਹ ਕੀ ਹੋ ਜੀ?
ਉਹ ਮਸ਼ੀਨਾਂ ਦਾ ਕੰਮ ਆ ਜੀ, ਉਹ ਸਿਖਾਉਂਦਾ ਜੀ, ਇਹ ਪ੍ਰੋਫੈਸਰ ਹੈ।
ਅੱਛਾ ਭਾਜੀ,
ਨਹੀਂ ਨਹੀਂ ਭਾਜੀ, ਲੱਗਦਾ ਤੁਹਾਨੂੰ ਮੈਂ ਯਾਰ ਸ਼ਕਲੋਂ?
ਕੀ ਕਰਦੇ ਹੋ ਫਿਰ?
ਸੱਚੀ ਦੱਸਿਓ, ਤੁਹਾਨੂੰ ਮੈਂ ਸ਼ਕਲੋਂ ਕੀ ਲੱਗਾ? ਤੁਸੀਂ ਦੱਸੋ ਹੁਣ ਮੈਨੂੰ, ਮਾੜਾ ਜਿਹਾ ਇੱਧਰ ਨੂੰ ਲੈ ਕੇ ਜਾਓ।
ਚੋਰ ਚੋਰ
ਚੋਰ।
ਦਿਲ ਚੋਰੀ ਕਰੀਦੇ ਭਾਜੀ, ਦਿਲ ਚੋਰੀ ਕਰੀਦੇ ਭਾਜੀ, ਦਿਲ ਚੋਰੀ ਹੈ ਨਾ, ਦਿਲ ਚੋਰੀ ਕਰੀਦੇ ਭਾਜੀ, ਦਿਲ ਚੋਰੀ।
ਤੇ ਭਾਈ ਕੀ ਹਸਪੀਟਲ ਜਾ ਕੇ ਡਾਕਾ ਮਾਰਦੇ ਹੋ?
ਨਾ ਨਾ, ਇੱਥੇ ਹੀ ਪਹੁੰਚੇ ਡਾਕੇ ਦੇਖੋ।
ਦਿਲ ਚੋਰੀ।
ਡਾਕਾ ਭਾਜੀ ਬਾਈ ਇੱਥੇ ਹੀ ਆ, ਦੇਖੋ ਡਾਕਾ ਤੁਹਾਡੇ
ਹਾਂ
ਅੱਛਾ,
ਸਾਹਮਣੇ ਹੀ ਆ ਸਾਰਾ।
ਗਮਲੇ ਗਮਲੇ ਚੋਰ,
ਹਾਂਜੀ।
ਉਹ ਨਹੀਂ, ਉਹ ਗਮਲੇ ਚੋਰ ਹੋਰ ਨੇ ਯਾਰ।
ਦਿਲ ਵਾਲੇ ਗਮਲੇ ਚੋਰੀ ਕਰਦਾ ਹੈ।
ਕਿ ਤੁਹਾਡੇ ਯਾਰ ਹੀ ਵੇਖ ਲਓ, ਤੁਹਾਨੂੰ ਚੋਰ ਕਹੀ ਜਾਂਦੇ।
ਯਾਰ ਭਾਜੀ, ਮੈਂ ਤੁਹਾਨੂੰ ਕਿਹਾ ਨਾ, ਰਾਜ ਨਹੀਂ ਦੱਸ ਰਿਹਾ ਅੱਜ ਤੋਂ ਬਾਅਦ ਕਿਸੇ ਨੂੰ।
ਉਹ ਉਹਦੇ ਨਾਲ ਵੀ ਕਰੋ ਭਾਜੀ।
ਭਾਜੀ, ਤੁਸੀਂ ਦੱਸੋ, ਤੁਹਾਡੀ ਸਹੇਲੀ ਹੈਗੀ?
ਕੀ ਚੀਜ਼ ਭਾਈ? ਨਹੀਂ ਭਾਈ, ਸਹੇਲੀ ਬਣਾਈ ਨਹੀਂ,
ਉਹ
ਨਹੀਂ
ਬਣਾਈ ਨਹੀਂ।
ਫੋਨ
ਬਣਾਈ ਨਹੀਂ?
ਇਹ
ਕੱਢੋ ਮਾੜਾ ਜਿਹਾ,
ਦੇਖ ਲਓ ਭਾਜੀ ਯਾਰ,
ਭਾਜੀ ਸਿਰਫ ਉਹਦੇ ਵਾਲੀਆਂ,
ਫੋਨ ਕੱਢੋ ਮਾੜਾ ਜਿਹਾ।
ਸਹੇਲੀ ਬਣਾਈ ਨਹੀਂ ਭਾਜੀ ਯਾਰ।
ਕੱਲੇ ਉਹਦੇ ਵਾਲੀ।
ਬਣਾਈ ਨਹੀਂ ਕਿਉਂ?
ਭਾਜੀ, ਇਹ ਫਰੈਂਡਸ ਵਿਦ ਬੈਨੀਫਿਟ ਵਾਲਾ ਆ।
ਨਹੀਂ ਨਹੀਂ ਭਾਈ, ਨਾ ਨਾ ਭਾਜੀ, ਬਿਲਕੁਲ ਤੁਹਾਨੂੰ ਲੱਗਦਾ ਮੈਂ ਏਦਾਂ ਯਾਰ? ਨਹੀਂ,
ਇਦਾਂ ਦਾ ਹੀ ਆ।
ਲੱਗਦੇ ਤੇ ਹੋ ਭਾਜੀ
ਬਣਾਈ ਨਹੀਂ ਯਾਰ,
ਹੋਰ
ਵੈਸੇ।
ਬਣਾਈ ਨਹੀਂ।
ਕਿਦਾਂ ਦਾ ਆ?
ਨਾ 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 ਭਰਾਵਾ,
ਭਾਜੀ ਵੈਸੇ ਲੱਗਦੇ ਤੇ ਹੋ।
ਸਭ ਤੋਂ ਵੱਧ ਠਰਕੀ ਇਹ ਲੱਗਦਾ, ਸਭ ਤੋਂ ਵੱਧ ਠਰਕੀ ਇਹ ਆ।
ਚੋਬਰ ਖੜੇ ਨੇ, ਹੋਰ ਨਹੀਂ ਕੁਛ।
ਇੱਥੇ ਇੱਕ ਹੀ ਆਉਣੀ ਹੈ ਇਹਦੇ।
ਨਾ ਭਰਾਵਾ, ਐ ਚ ਕੁਛ ਨਹੀਂਗਾ, ਐਵੇਂ ਬਦਨਾਮ ਕਰ।
ਅੱਛਾ ਵੈਸੇ ਸਹੇਲੀ ਬਣਾਈ ਕਿਉਂ ਨਹੀਂ ਤੁਸੀਂ?
ਵੈਸੇ ਹੀ ਭਰਾਵਾ ਦਿਲ ਟੁੱਟ ਜਾਂਦਾ ਭੈਣ ਚ, ਜਾਂਦੇ ਨੂੰ ਲੌਂਗ ਟਾਈਮ ਨਹੀਂ ਚੱਲਦਾ।
ਟੁੱਟਿਆ ਤੁਹਾਡਾ?
ਹਾਂ, ਟੁੱਟ ਹੋ ਗਿਆ, ਆਹੋ ਹੋ ਗਿਆ।
ਟੁੱਟਿਆ ਹੋਇਆ? ਤੇ ਕਿਵੇਂ ਟੁੱਟਾ ਸੀ?
ਚੱਲ ਰੋਣਾ ਨਹੀਂ।
ਰੋਣਾ ਨਹੀਂ ਭਾਜੀ ਯਾਰ।
ਨਹੀਂ, ਰੋਣਾ ਨਹੀਂ, ਮਤਲਬ ਕਿ ਹੋ ਗਿਆ ਚਾਰ ਪੰਜ ਸਾਲ ਹੋ ਚੱਲੇ ਨੇ ਗੱਲ।
ਕਿਵੇਂ ਕਿਵੇਂ ਟੁੱਟਾ, ਕਿਵੇਂ ਸੀ, ਕੀ ਹੋਇਆ ਸੀ?
ਮਤਲਬ ਛੋਟੀ ਉਮਰੇ ਪਿਆਰ ਪਾਲਿਆ ਤੇ ਬਸ ਫਿਰ ਕੰਮ ਖਰਾਬ ਹੋ ਗਿਆ।
ਅੱਛਾ
ਉਹਦੇ ਭਰਾਵਾਂ ਨੇ ਕੁੱਟਿਆ ਇਹਨੂੰ, ਮੇਰੇ ਨੇ
ਨਹੀਂ ਨਹੀਂ, ਭਰਾਵਾਂ ਨੇ ਨਹੀਂ ਕੁੱਟਿਆ, ਬਸ ਪਤਾ ਪਤਾ ਸਟੈਪ ਬੈਕ ਕੁੜੀਆਂ ਐ ਕਰ ਦਿੰਦੀ ਮਿੰਟੋ ਮਿੰਟੀ, ਬਹੁਤ ਕੰਮ ਹੋਇਆ।
ਅੱਛਾ, ਭਰਾਵਾਂ ਨੇ ਕੁੱਟਿਆ ਸੀ?
ਨਹੀਂ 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 ਭਰਾਵਾ ਸੀਗੇ ਨਹੀਂ, ਭੈਣਾਂ ਸੀਗੀਆਂ ਭਰਾਵਾ ਉਹਦੀਆਂ।
ਨਾ ਨਾ, ਕੁੱਟ ਕੁੱਟ ਦੀ ਗੱਲ।
ਭੈਣਾਂ ਨੇ ਕੁੱਟਦਾ?
ਨਾ ਨਾ, ਭੈਣਾਂ ਨਹੀਂ ਕਹਿਣਾ ਹੈਗਾ,
ਭੈਣਾਂ ਨੇ ਹੀ ਕੁੱਟਦਾ ਭਾਜੀ।
ਫੇਰ ਤਾਂ ਨਜ਼ਾਰਾ ਆਇਆ ਹੋਊ।
ਭੈਣਾਂ ਨਹੀਂ ਕਹਿਣਾ।
ਇਹਦਾ ਉਹਦੇ ਚ ਵੀ ਠਰਕ ਭਰੀ ਆ।
ਫੇਰ ਤਾਂ ਨਜ਼ਾਰਾ ਆਇਆ ਹੋਊ।
ਗੱਲ ਕਰਾਰੀ ਫਸ ਗਈ ਭੈਣਾਂ ਵੱਲੋਂ ਹੀ ਭੈਣ, ਕੀ ਕਰੀਏ ਹੁਣ ਯਾਰ। ਚਲੋ ਕੋਈ ਗੱਲ ਨੀ, ਚਾਹੀਦਾ ਹੈ।
ਬਹੁਤ।